ਸਤਨਾਮ ਸ੍ਰੀ ਵਾਹਿਗੁਰੂ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਵੋ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਵੋ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਮਾਈ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ, ਧੰਨਤਾ ਦੇ ਯੋਗ ਹੋ। ਆਪ ਜੀ ਦੇ ਵੱਡੇ ਭਾਗ ਨੇ ਜੋ ਦੁਨਿਆਵੀ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਪਾਵਨ ਤੇ ਪਵਿੱਤਰ ਖੁਸ਼ੀਆਂ ਪ੍ਰਾਪਤ ਕਰਦੇ ਹੋ। ਆਓ ਜਿਤਨਾ ਸਮਾਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਮਨ ਇਕਾਗਰ ਕਰਕੇ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਨਾਮ ਦੇ ਨਾਲ ਜੁੜਨਾ ਕਰੀਏ।
ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਸਾਵਧਾਨ ਇਕਾਗਰ ਚੀਤ, ਮਨ ਦੀ ਇਕਾਗਰਤਾ ਬਣਾ ਕਰਕੇ ਗੁਰੂ ਦੀ ਬਾਣੀ, ਗੁਰੂ ਦੇ ਨਾਮ ਵਿੱਚ ਜੁੜਨਾ ਕਰੀਏ, ਜਿਸ ਦੇ ਨਾਲ ਸਾਨੂੰ ਪੂਰਨ ਤੌਰ ਤੇ ਲਾਹਾ ਪ੍ਰਾਪਤ ਹੋ ਜਾਵੇ। ਆਓ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਜੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸੋ ਮਨ ਬਿਰਤੀਆਂ ਕਰਕੇ ਸਰਵਣ ਕਰੀਏ। ਸੋਰਠ ਮਹੱਲਾ ਪੰਜਵਾਂ। ਭੂਖੇ ਖਾਵਤ ਲਾਜ ਨ ਆਵੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਕੋਟ ਬਰਬੰਡਾਂ ਦੇ ਦਾਤੇ ਸਤਿਗੁਰੂ ਮਹਾਰਾਜ ਜੀ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਇਹ ਪਾਵਨ ਪਵਿੱਤਰ ਹੁਕਮਨਾਮਾ ਉਚਾਰਿਆ ਹੋਇਆ ਬਾਣੀ ਹੈ। ਸੋ ਆਓ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਭੂਖੇ ਖਾਵਤ ਲਾਜ ਨ ਆਵੈ। ਲਾਜ ਕਹਿੰਦੇ ਨੇ ਸ਼ਰਮ ਨੂੰ। ਆਪਾਂ ਕਹਿੰਦੇ ਹਾਂ ਤੈਨੂੰ ਲਾਜ ਨਹੀਂ ਆਉਂਦੀ, ਤੈਨੂੰ ਸ਼ਰਮ ਨਹੀਂ ਆਉਂਦੀ। ਸੋ ਇੱਥੇ ਗੁਰਦੇਵ ਪਾਤਸ਼ਾਹ ਮਹਾਰਾਜ ਵੀ ਲਾਜ ਸ਼ਬਦ ਵਰਤਦੇ ਹੋਏ ਕਹਿੰਦੇ ਨੇ, ਹੇ ਭਾਈ, ਹੇ ਗੁਰਮੁਖ ਪਿਆਰਿਆ, ਜਰਾ ਸੋਚਣਾ ਕਰ, ਜਿਵੇਂ ਭੁੱਖਾ ਮਨੁੱਖ ਖਾਂਦਿਆਂ ਸ਼ਰਮ ਮਹਿਸੂਸ ਨਹੀਂ ਕਰਦਾ। ਜਿਹਨੂੰ ਭੁੱਖ ਲੱਗੀ ਹੋਵੇ ਉਹ ਇੱਧਰ ਉੱਧਰ ਨਹੀਂ ਦੇਖਦਾ, ਕੌਣ ਮੈਨੂੰ ਦੇਖਦਾ ਹੈ, ਕੌਣ ਮੈਨੂੰ ਨਹੀਂ ਦੇਖਦਾ, ਤੇ ਉਹ ਆਪਣਾ ਭੋਜਨ ਛਕੀ ਜਾਂਦਾ ਹੈ। ਗੁਰਮੁਖ ਪਿਆਰਿਓ, ਜਿਵੇਂ ਕਿਸੇ ਭੁੱਖੇ ਮਨੁੱਖ ਨੂੰ ਇੰਨੀ ਭੁੱਖ ਲੱਗੀ ਹੋਵੇ, ਕੁਝ ਖਾਣ ਨੂੰ ਮਿਲ ਜਾਵੇ ਤਾਂ ਉਹ ਦੇਰ ਨਹੀਂ ਕਰਦਾ ਤੇ ਇੱਧਰ ਉੱਧਰ ਨਹੀਂ ਵੇਖਦਾ।
ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਭੂਖੇ ਖਾਵਤ ਲਾਜ ਨਾ ਆਵੇ, ਸ਼ਰਮ ਮਹਿਸੂਸ ਨਹੀਂ ਕਰਦਾ। ਜਿਹੜਾ ਇਨਸਾਨ ਭੁੱਖਾ ਹੈ, ਉਹਨੇ ਭੋਜਨ ਛਕ ਹੀ ਲੈਣਾ ਹੈ, ਕਿਉਂਕਿ ਉਹਨੂੰ ਭੁੱਖ ਪਿਆਰੀ ਲੱਗ ਰਹੀ ਹੈ। ਇਸ ਕਰਕੇ ਉਹਨੂੰ ਪ੍ਰਸ਼ਾਦਾ ਮਿਲਣਾ ਚਾਹੀਦਾ, ਭੋਜਨ ਮਿਲਣਾ ਚਾਹੀਦਾ ਹੈ। ਇਸ ਕਰਕੇ ਉਹ ਸ਼ਰਮ ਨਹੀਂ ਕਰਦਾ ਭੋਜਨ ਛਕਣ ਲੱਗਿਆ ਭੁੱਖਾ ਮਨੁੱਖ। ਤਿਉ ਹਰ ਜਨ ਹਰ ਗੁਣ ਗਾਵੇ। ਹੁਣ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੇ ਵਚਨ ਕਰਦੇ ਨੇ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਤਿਉ ਹਰ ਜਨ ਗਾਵੇ ਕਹੀਏ ਗਾਉਣ ਨੂੰ, ਨਾਮ ਜਪਣ ਨੂੰ, ਵਾਹਿਗੁਰੂ ਦੇ ਨਾਮ ਗਾਉਣ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਜਿਵੇਂ ਭੁੱਖਾ ਇਨਸਾਨ ਭੋਜਨ ਛਕਣ ਲੱਗਿਆਂ ਦੇਰ ਨਹੀਂ ਕਰਦਾ, ਕਿਸੇ ਦੀ ਸ਼ਰਮ ਮਹਿਸੂਸ ਨਹੀਂ ਕਰਦਾ, ਕੈਸਾ ਪ੍ਰਮਾਣ ਸਤਿਗੁਰੂ ਜੀ ਦਿੰਦੇ ਨੇ। ਕਹਿੰਦੇ ਇਸੇ ਤਰ੍ਹਾਂ ਤਿਉ ਹਰ ਜਨ ਹਰ ਗੁਣ ਗਾਵੇ, ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਦਾ ਸੇਵਕ ਜਿਹੜਾ ਹੈ, ਜਿਹੜਾ ਭਰੀਪੂਰਨ ਪਰਮਾਤਮਾ ਆਪਣੀ ਆਤਮ ਭੁੱਖ ਮਿਟਾਵਣ ਲਈ ਬੜੇ ਚਾਅ ਨਾਲ, ਬੜੇ ਪ੍ਰੇਮ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਤੇ ਗੀਤ ਗਾਉਂਦਾ ਹੈ। ਉਹਨੂੰ ਭਾਵੇਂ ਭੋਜਨ ਸਰੀਰ ਨੂੰ ਚਲਾਉਣ ਵਾਲਾ ਮਿਲੇ ਨਾ ਮਿਲੇ, ਪਰ ਉਹ ਆਤਮਿਕ ਆਨੰਦ ਦਾ ਭੋਜਨ ਕਦੇ ਨਹੀਂ ਛੱਡਦਾ। ਜਿਸ ਮਨੁੱਖ ਨੂੰ ਆਤਮਿਕ ਦੀ ਭੁੱਖ ਲੱਗ ਗਈ, ਵਾਹਿਗੁਰੂ ਦੇ ਨਾਮ ਦੀ ਭੁੱਖ ਲੱਗ ਗਈ, ਉਹ ਗੁਰਮੁਖ ਪਿਆਰਿਓ ਦੇਰੀ ਨਹੀਂ ਕਰਦਾ, ਟਾਈਮ ਨਹੀਂ ਗਵਾਉਂਦਾ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਤਿਉ ਹਰ ਜਨ, ਜਿਹੜਾ ਹਰੀ ਦਾ ਸੇਵਕ ਹੈ, ਹਰੀ ਦਾ ਪਿਆਰਾ ਹੈ, ਹਰ ਗੁਣ ਗਾਵੇ, ਉਹ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ। ਇਸ ਤਰ੍ਹਾਂ ਗਾਉਂਦਾ ਹੈ ਬੇਫਿਕਰਾ ਹੋ ਕੇ। ਹੁਣ ਤਾਂ ਇਤਨਾ ਕੋਈ ਨਹੀਂ ਮਿਲਦੇ, ਅੱਗੇ ਬਹੁਤ ਸਾਰੇ ਹੋਇਆ ਕਰਦੇ ਸੀ ਜਿਹੜੇ ਕਿਸੇ ਨੂੰ ਦੀ ਪਰਵਾਹ ਨਹੀਂ ਸੀ ਕਰਦੇ, ਬਸ ਭਰੀ ਪੂਰਨ ਪਰਮਾਤਮਾ ਦਾ ਗੁਣ ਗਾਉਂਦੇ ਰਹਿੰਦੇ ਸਨ।
ਕਿਉਂਕਿ ਉਹਨਾਂ ਨੂੰ ਕਿਸੇ ਦੀ ਸ਼ਰਮ ਨਹੀਂ ਹੁੰਦੀ, ਕਿਸੇ ਦੀ ਹਿਆਤ ਨਹੀਂ ਮੰਨਦੇ, ਉਹ ਭਰੀ ਪੂਰਨ ਪਰਮਾਤਮਾ ਦਾ ਗੁਣ ਗਾਉਣ ਦੇ ਵਿੱਚ ਮਸਤ ਰਹਿੰਦੇ ਹਨ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਜਿਵੇਂ ਭੁੱਖਾ ਇਨਸਾਨ ਭੋਜਨ ਛਕਣ ਲੱਗਿਆ ਸ਼ਰਮ ਨਹੀਂ ਕਰਦਾ, ਇੱਧਰ ਉੱਧਰ ਨਹੀਂ ਦੇਖਦਾ, ਜਦੋਂ ਮਿਲ ਗਿਆ ਉਹ ਛਕਣ ਲੱਗ ਜਾਂਦਾ। ਇਸੇ ਤਰ੍ਹਾਂ ਪ੍ਰਭੂ ਦੇ ਪਿਆਰੇ ਨੇ, ਜਦੋਂ ਕਿਰਪਾ ਹੋ ਜਾਂਦੀ ਹੈ ਉਦੋਂ ਹੀ ਨਾਮ ਜਪਣ ਲੱਗ ਜਾਂਦੇ ਨੇ, ਉਹ ਸ਼ਰਮ ਹਯਾਤ ਨਹੀਂ ਮੰਨਦੇ। ਆਪਣੇ ਕਾਜ ਕੋ ਕਿਉ ਅਲਕਾਈਐ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਕੋ ਕਹੀਏ ਕਾਸ ਵਾਸਤੇ ਤੇ ਅਲਕਾਈਏ ਕਹਿੰਦੇ ਆਲਸ ਕੀਤਾ ਹੋਇਆ ਹੈ, ਭਾਵ ਆਲਸ ਕਰੀ ਜਾਂਦਾ ਹੈ ਜਾਂ ਆਲਸ ਕੀਤਾ ਜਾਏ। ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਉਹ ਸਿਮਰਨ ਜੋ ਸਾਡਾ ਅਸਲ ਕੰਮ ਹੈ, ਪਰਮਾਤਮਾ ਦਾ ਨਾਮ ਜਪਣਾ, ਵਾਹਿਗੁਰੂ ਦੀ ਬੰਦਗੀ ਕਰਨੀ ਸਭ ਤੋਂ ਸ੍ਰੇਸ਼ਟ ਕਾਰਜ ਹੈ, ਸਭ ਤੋਂ ਉੱਤਮ ਕਾਰਜ ਹੈ ਪਰਮਾਤਮਾ ਦਾ ਨਾਮ ਜਪਣਾ, ਉਹਦੀ ਬੰਦਗੀ ਕਰਨੀ, ਉਹਨੂੰ ਯਾਦ ਕਰਨਾ, ਬਾਣੀ ਪੜ੍ਹਨੀ। ਪਰ ਬੜੇ ਥੋੜ੍ਹੇ ਇਨਸਾਨ ਨੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਤੇ ਗੁਰਮੁਖ ਪਿਆਰਿਓ, ਆਪਣੇ ਇਸ ਅਸਲ ਕੰਮ ਦੀ ਖਾਤਰ ਕਦੇ ਵੀ ਉਹ ਗੁਰਮੁਖ ਪਿਆਰਿਓ ਆਲਸ ਨਹੀਂ ਕਰਦੇ। ਉਹਨਾਂ ਨੂੰ ਭਾਵੇਂ ਥਕੇਵਾਂ ਹੋਵੇ, ਭਾਵੇਂ ਸਿਹਤ ਢਿੱਲੀ ਹੋਵੇ, ਭਾਵੇਂ ਉਹ ਕਿੰਨਾ ਹੀ ਕੁਝ ਹੋਵੇ, ਪਰ ਪਰਮਾਤਮਾ ਦੇ ਗੁਣ ਗਾਉਣ ਦੇ, ਪਰਮਾਤਮਾ ਦੇ ਨਾਮ ਜਪਣ ਤੋਂ ਆਲਸ ਨਹੀਂ ਕਰਦੇ। ਆਲਸ ਕੌਣ ਕਰਦਾ? ਜਿਹਨੇ ਨਾਮ ਨਹੀਂ ਜਪਣਾ, ਸਿਮਰਨ ਨਹੀਂ ਕਰਨਾ। ਉਹ ਕਹਿੰਦਾ ਮੈਨੂੰ ਨੀਂਦ ਬੜੀ ਆ ਰਹੀ ਹੈ, ਛੇੜ ਨਾ ਮੈਨੂੰ, ਮੈਨੂੰ ਅਜੇ ਸੌਣ ਦੇ। ਤੇ ਆਲਸ ਪੈਂਦੀ ਕਦੋਂ ਹੈ? ਅੰਮ੍ਰਿਤ ਵੇਲੇ, ਜਦੋਂ ਪਰਮਾਤਮਾ ਦਾ ਨਾਮ ਜਪਣਾ ਹੁੰਦਾ ਹੈ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ ਨੇ, ਆਪਣੇ ਕਾਜ ਕੋ, ਜਿਹੜਾ ਆਪਣਾ ਕਾਰਜ ਹੈ, ਕਿਉ ਅਲਕਾਈਏ, ਕਿਉਂ ਆਲਸ ਕਰੀਦੀ ਹੈ। ਭਾਵ ਜਿਹੜੇ ਰੱਬ ਦੇ ਪਿਆਰੇ ਨੇ ਉਹ ਆਲਸ ਨਹੀਂ ਕਰਦੇ। ਜਿਤ ਸਿਮਰਨ ਦਰਗਹਿ ਮੁਖ ਊਜਲ, ਸਦਾ ਸਦਾ ਸੁਖ ਪਾਈਐ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕੀਮਤੀ ਬਚਨ ਕਰਦੇ ਹਨ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿਤ ਜਿਸ ਦੇ ਰਾਹੀਂ ਅਸੀਂ, ਭਾਵ ਜਿਤ ਜਿਸ ਦੇ ਰਾਹੀਂ ਸਿਮਰਨ ਕਹੀਏ, ਸਿਮਰਨ ਦੀ ਰਾਹੀਂ, ਜਿਤ ਸਿਮਰਨ ਜਿਸ ਸਿਮਰਨ ਦੀ ਰਾਹੀਂ ਉਸ ਪਰਿਪੂਰਨ ਪਰਮਾਤਮਾ ਨਾਲ ਮਿਲਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਹੇ ਭਾਈ, ਜਿਸ ਤਰ੍ਹਾਂ ਆਲਸ ਕਰਨ ਵਾਲਾ ਮਨੁੱਖ ਆਲਸ ਤਿਆਗ ਕੇ ਵਾਹਿਗੁਰੂ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਜਿਤ ਸਿਮਰਨ ਦਰਗਹਿ ਮੁਖ ਊਜਲ ਕਿਉਂ ਕਰਦਾ ਹੈ? ਕਿਉਂਕਿ ਦਰਗਾਹ ਦੇ ਵਿੱਚ ਮੁਖ ਉਜਲੇ ਲਿਜਾਉਣ ਵਾਸਤੇ। ਹੁਣ ਦਰਗਾਹ ਦੇ ਵਿੱਚ ਕਈ ਸੋਚਦੇ ਨੇ ਕਿ ਮੁਖ ਉਜਲੇ ਕਿਵੇਂ ਜਾ ਸਕਦੇ ਆ, ਕਿਉਂਕਿ ਸਰੀਰ ਹੀ ਸਾਡਾ ਮੁੱਖ ਹੈ, ਕਿ ਅਸੀਂ ਸਰੀਰ ਹੈ ਸਾਡਾ ਮੁੱਖ ਤਾਂ ਸਾਡਾ ਇੱਥੇ ਹੈ, ਸਾੜ ਦੇਣਗੇ ਅੱਗ ਦੇ ਵਿੱਚ, ਇਹ ਤਾਂ ਇੱਥੇ ਰਹਿ ਜਾਣਾ, ਅੱਗੇ ਮੁੱਖ ਉਜਲਾ ਕਿਹੜਾ ਲੈ ਕੇ ਜਾਣਾ। ਗੁਰਮੁਖ ਪਿਆਰਿਓ, ਉਹ ਹੈ ਗੁਰਦੇਵ ਪਾਤਸ਼ਾਹ ਕਹਿੰਦੇ ਸੂਖਮ ਸਰੀਰ ਜਿਹੜਾ ਸਾਡੇ ਅੰਦਰ ਰਹਿੰਦਾ ਹੈ, ਜੈਸੀ ਬਨਾਵਟ ਬਾਹਰਲੀ ਹੈ ਤੈਸੇ ਹੀ ਬਨਾਵਟ ਅੰਦਰਲੀ ਹੈ, ਅੰਦਰਲੀ ਹੀ ਬਾਹਰ ਹੈ। ਉਸ ਵਾਹਿਗੁਰੂ ਪਰਮੇਸ਼ਰ ਨੇ ਐਸੇ ਸਰੀਰ ਬਣਾ ਦਿੱਤੇ, ਕੋਈ ਉਹਨੇ ਇੱਕ ਅੱਧਾ ਨਹੀਂ ਬਣਾਇਆ, ਕੇਵਲ ਮਨੁੱਖ ਬਣਾ ਦਿੱਤੇ, ਠੀਕ ਹੈ, ਇੱਕ ਦੇਹੀ ਬਣਾ ਦਿੱਤੀ, ਪਰ ਸਾਡੇ ਸਰੀਰਾਂ ਦੇ ਵਿੱਚ ਉਸ ਮਾਲਕ ਵਾਹਿਗੁਰੂ ਨੇ ਗੁਰਮੁਖ ਪਿਆਰਿਓ ਅੱਡੋ ਅੱਡ ਜੀਵ ਪਾਏ ਹੋਏ ਨੇ। ਹੁਣ ਆਪਾਂ ਸੋਚਦੇ ਹਾਂ ਸਾਡੇ ਅੰਦਰ ਅੱਡੋ ਅੱਡ ਜੀ ਜੀਵ ਕਿਵੇਂ ਹੋ ਸਕਦੇ ਆ, ਕਿਉਂਕਿ ਅਸੀਂ ਤਾਂ ਸਾਰੇ ਇੱਕੋ ਜਿਹੇ ਹਾਂ, ਦੇਖਣ ਨੂੰ ਅਸੀਂ ਸਾਰੇ ਇੱਕੋ ਜਿਹੇ ਹਾਂ, ਪਰ ਗੁਰਮੁਖ ਪਿਆਰਿਓ ਸਾਡਾ ਇੱਕੋ ਜਿਹਾ ਚਿਹਰਾ ਨਹੀਂ ਹੈ। ਸਾਡੇ ਹੱਥਾਂ ਦੇ ਤੇ ਸਾਡੇ ਪੈਰਾਂ ਦੇ ਤਲੀਆਂ ਦੀਆਂ ਲਕੀਰਾਂ ਇੱਕੋ ਜਿਹੀਆਂ ਨਹੀਂ ਹਨ। ਇਸ ਕਰਕੇ ਤਦੇ ਹੀ ਅਸੀਂ ਜਦੋਂ ਕੋਈ ਵੀ ਕਾਰਜ ਕਰਦੇ ਹਾਂ ਕਾਗਜ਼ ਪੱਤਰ ਤੇ, ਤਾਂ ਉਹ ਕਹਿੰਦੇ ਨੇ ਹੱਥ ਛਾਪੋ। ਹੱਥ ਛਾਪਣ ਦਾ ਮਤਲਬ ਹੈ ਸਾਡੀਆਂ ਜਿਹੜੀਆਂ ਹੱਥ ਦੀਆਂ ਲਕੀਰਾਂ ਨੇ, ਉਂਗਲੀ ਦੀਆਂ ਲਕੀਰਾਂ ਨੇ, ਉਹ ਮਿਲਦੀਆਂ ਨਹੀਂ। ਹੁਣ ਦੇਖਣ ਨੂੰ ਤਾਂ ਸਾਰਿਆਂ ਦੇ ਹੱਥ ਇੱਕੋ ਜਿਹੇ ਹਨ, ਪਰ ਗੁਰਮੁਖ ਪਿਆਰਿਓ, ਇਸ ਮਾਲਕ ਨੇ ਐਸੀ ਰਜਾ ਬਣਾਈ ਹੈ, ਦੇਖੋ ਬਰੀਕ ਉਂਗਲੀਆਂ ਦੀਆਂ ਲਕੀਰਾਂ ਵੀ ਮੈਚ ਨਹੀਂ ਖਾਂਦੀਆਂ ਕਿਸੇ ਨਾਲ, ਲੱਖਾਂ ਕਰੋੜਾਂ ਦੇ ਵਿੱਚ ਮੈਚ ਨਹੀਂ ਖਾਂਦੀਆਂ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਕਿ ਉਸ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਜਿਤ ਸਿਮਰਨ ਦਰਗਹਿ ਮੁਖ ਊਜਲ, ਉਹ ਜਦੋਂ ਇਸ ਸਰੀਰ ਨੂੰ ਛੱਡ ਕੇ ਜਾਂਦੇ ਹਾਂ ਤੇ ਜਦੋਂ ਜੀ ਆਤਮਾ ਜਾਂਦੀ ਹੈ, ਉਹ ਮੁਖ ਉਜਲਾ ਲੈ ਕੇ ਜਾਂਦੀ ਹੈ। ਕਦੋਂ? ਜੇ ਉਹ ਨਾਮ ਸਿਮਰਨ ਕਰਦਾ ਰਹੇ ਦੇਹੀ ਦੇ ਵਿੱਚ ਤੇ ਸਦਾ ਸਦਾ ਸੁਖ ਪਾਈਐ, ਫਿਰ ਉਹਨੂੰ ਸਕੂਨ ਮਿਲ ਜਾਂਦਾ, ਚੁਰਾਸੀ ਲੱਖ ਜੂਨਾਂ ਤੋਂ ਬਚ ਜਾਂਦਾ, ਤਪਦੇ ਕੜਾਹਿਆਂ ਤੋਂ ਸੜਨ ਤੋਂ ਬਚ ਜਾਂਦਾ ਹੈ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ ਜਿਸ ਸਿਮਰਨ ਦੀ ਬਰਕਤ ਨਾਲ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਜਾਈਦਾ ਹੈ, ਆਨੰਦਮਈ ਜਾਈਦਾ ਹੈ ਤੇ ਸਦਾ ਹੀ ਆਤਮਿਕ ਆਨੰਦ ਮਾਣੀਦਾ ਹੈ ਉਸ ਪਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ ਜਿਤ ਸਿਮਰਨ ਦਰਗਹਿ ਮੁਖ ਊਜਲ, ਇਹ ਸਿਮਰਨ ਹੈ ਪ੍ਰਮਾਤਮਾ ਦਾ ਨਾਮ ਜਿਹੜਾ ਦਰਗਾਹ ਦੇ ਵਿੱਚ ਵੀ ਮੁਖ ਉਜਲੇ ਲਿਜਾ ਲਿਜਾ ਸਕਦੇ ਹਾਂ, ਮੁਖ ਉਜਲੇ ਚਲੇ ਜਾ ਸਕਦੇ ਨੇ। ਵਾਹਿਗੁਰੂ ਦੇ ਨਾਮ ਵਿੱਚ ਸ਼ਕਤੀ ਹੈ। ਸਦਾ ਸਦਾ ਸੁਖ ਪਾਈਐ, ਸਦੀਵੀ ਕਾਲਾਂ ਤੱਕ ਸੁਖ ਮਿਲੇਗਾ, ਆਨੰਦ ਮਿਲੇਗਾ। ਰਹਾਉ। ਸਤਿਗੁਰੂ ਜੀ ਵਿਸਰਾਮ ਦੇ ਕੇ ਸਮਝਾਉਣਾ ਕਰਦੇ ਨੇ, ਜਿਉ ਕਾਮੀ ਕਾਮ ਲੁਭਾਵੈ। ਗੁਰਦੇਵ ਮਹਾਰਾਜ ਜੀ ਕਹਿੰਦੇ ਕਾਮੀ ਵਿਸ਼ਈ ਮਨੁੱਖ, ਵਿਕਾਰਾਂ ਵਾਲਾ ਮਨੁੱਖ, ਕਾਮ ਕਹੀਏ ਕਾਮ ਵਾਸਨਾ ਵਿੱਚ, ਲੁਭਾਵੈ ਕਹੀਏ ਮਗਨ ਰਹਿੰਦਾ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹੇ ਭਾਈ, ਜਿਵੇਂ ਕਾ ਕੋਈ ਕਾਮੀ ਵਿਸ਼ਈ ਪੁਰਖ, ਕੋਈ ਕਾਮੀ ਪੁਰਖ, ਕੋਈ ਵਿਸ਼ਈ ਪੁਰਖ ਕਾਮ ਵਾਸਨਾ ਵਿੱਚ ਹੀ ਮਗਨ ਰਹਿੰਦਾ ਹੈ, ਮਸਤ ਰਹਿੰਦਾ ਹੈ।
ਕਿਉਂਕਿ ਉਹ ਵਾਸਨਾ ਦਾ ਬੱਧਿਆ ਹੋਇਆ ਹੁੰਦਾ ਹੈ। ਇਸ ਕਰਕੇ ਕਾਮੀ ਜਿਉ ਕਾਮੀ ਕਾਮ ਲੁਭਾਵੇ, ਕਾਮੀ ਪੁਰਸ਼ ਬਸ਼ ਵਿਸ਼ਈ ਪੁਰਸ਼ ਨਸ਼ੇ ਦੇ ਵਿੱਚ, ਕਾਮ ਦੇ ਨਸ਼ੇ ਦੇ ਵਿੱਚ ਘੁੰਮਦਾ ਹੈ, ਤਿਉ ਹਰ ਦਾਸ ਹਰ ਜਸ ਭਾਵੈ। ਮੇਰੇ ਗੁਰਦੇਵ ਮਹਾਰਾਜ ਜੀ ਕਹਿੰਦੇ, ਜਿਵੇਂ ਕਾਮੀ ਪੁਰਸ਼ ਕਾਮ ਵਿੱਚ ਮਸਤ, ਵਾਸਨਾ ਵਿੱਚ ਮਸਤ ਰਹਿੰਦਾ ਹੈ, ਤਿਉ ਹਰ ਦਾਸ ਹਰ ਜਸ ਭਾਵੈ। ਭਾਵੈ ਕਹੀਏ ਪਸੰਦ ਆਉਂਦਾ ਹੈ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜਿਸ ਤਰ੍ਹਾਂ ਕਾਮੀ ਪੁਰਖ ਵਾਸਨਾ ਦਾ ਬੱਧਾ ਹੋਇਆ, ਤਿਉ ਹਰ ਦਾਸ, ਜਿਹੜੇ ਹਰੀ ਦੇ ਦਾਸ ਨੇ, ਤੇ ਉਹ ਕੀ ਕਰਦੇ ਨੇ? ਹਰ ਜਸ ਭਾਵੈ, ਉਹ ਵਾਹਿਗੁਰੂ ਦਾ ਨਾਮ ਜਪ ਕੇ ਉਸ ਮਾਲਕ ਨੂੰ ਭਾਉਂਦੇ ਆ। ਤੇ ਮੈਂ ਪਰਮਾਤਮਾ ਦੇ ਸੇਵਕ ਨੂੰ ਪਰਮਾਤਮਾ ਦੀ ਸਿਫਤ ਸਲਾਹ ਹੀ ਚੰਗੀ ਲੱਗਦੀ ਹੈ, ਉਹਦੇ ਵਿੱਚ ਹੀ ਸਮਾਂ ਗੁਜ਼ਾਰਦੇ ਹਨ। ਨਾਮ ਜਪਣ ਵਿੱਚ, ਸਿਮਰਨ ਕਰਨ ਵਿੱਚ ਉਹਨਾਂ ਨੂੰ ਨਾਮ ਪਿਆਰਾ ਲੱਗਦਾ, ਉਹਨਾਂ ਨੂੰ ਪਰਮਾਤਮਾ ਦੀ ਬੰਦਗੀ ਪਿਆਰੀ ਲੱਗਦੀ ਹੈ। ਜਿਵੇਂ ਕਾਮੀ ਪੁਰਸ਼ ਨੂੰ, ਵਿਸ਼ਈ ਪੁਰਸ਼ ਨੂੰ ਵਿਸ਼ੇ ਵਿਕਾਰ ਚੰਗੇ ਲੱਗਦੇ ਹਨ, ਇਸੇ ਤਰ੍ਹਾਂ ਗੁਰਦੇਵ ਪਾਤਸ਼ਾਹ ਕਹਿੰਦੇ, ਤਿਉ ਇਸੇ ਤਰ੍ਹਾਂ ਜਿਵੇਂ ਵਿਕਾਰੀ ਪੁਰਸ਼ ਨੂੰ ਵਿਕਾਰ ਚੰਗੇ ਲੱਗਦੇ ਨੇ, ਇਸੇ ਤਰ੍ਹਾਂ ਕਹਿੰਦੇ ਹਰ ਦਾਸ, ਹਰੀ ਦੇ ਦਾਸ ਨੂੰ, ਉਸ ਪਿਆਰੇ ਨੂੰ ਹਰ ਜਸ ਭਾਵੈ, ਹਰ ਜਸ ਚੰਗਾ ਲੱਗਦਾ, ਭਾਵੈ ਕਹੀਏ ਚੰਗਾ ਲੱਗਦਾ, ਤੇ ਉਹ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ, ਕਿਉਂਕਿ ਹਰੀ ਦੇ ਦਾਸ ਨੂੰ ਵਾਹਿਗੁਰੂ ਦਾ ਨਾਮ ਭਾਵੈ ਕਹੀਏ ਪਸੰਦ ਆਉਂਦਾ ਹੈ ਤੇ ਉਹਦੇ ਵਿੱਚ ਇਹ ਆਨੰਦ ਮਾਣਦਾ ਹੈ, ਉਹਨੂੰ ਹਰੀ ਦੇ ਵਾਹਿਗੁਰੂ ਦੇ ਨਾਮ ਪਿਆਰਾ ਲੱਗਦਾ ਹੈ। ਜਿਉ ਮਾਤਾ ਬਾਲ ਲਪਟਾਵੇ। ਸਤਿਗੁਰੂ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਭਾਈ ਜਿਵੇਂ ਬਾਲ, ਬਾਲ ਕਹੀਏ ਬੱਚਾ, ਤੇ ਗੁਰਮੁਖ ਪਿਆਰਿਓ ਲਪਟਾਵੇ ਕਹੀਏ ਤੇ ਗੁਰਮੁਖ ਪਿਆਰਿਓ ਚਿੰਬੜੀ ਹੋਈ ਰਹਿੰਦੀ ਹੈ। ਭਾਵ ਹੇ ਭਾਈ, ਜਿਵੇਂ ਮਾਂ ਆਪਣੇ ਬੱਚੇ ਦੇ ਮੋਹ ਨਾਲ ਚਿੰਬੜੀ ਰਹਿੰਦੀ ਹੈ, ਇਤਨਾ ਪਿਆਰ ਕਰਦੀ ਹੈ, ਬੱਚੇ ਦਾ ਵਸਾਹ ਨਹੀਂ ਖਾਂਦੀ, ਬੱਚੇ ਨੂੰ ਦੇਖਣ ਤੋਂ ਬਿਨਾਂ ਉਹਦਾ ਗੁਜ਼ਾਰਾ ਨਹੀਂ ਹੈ। ਬੱਚੇ ਵਿੱਚ ਧਿਆਨ ਰੱਖਦੀ ਹੈ, ਜਿਉਂ ਮਾਤਾ ਮਾਂ ਬਾਲ ਲਪਟਾਵੇ, ਬੱਚੇ ਦੇ ਨਾਲ ਲਿਪਟ ਕੇ ਰਹਿੰਦੀ ਹੈ, ਬੱਚੇ ਦਾ ਖਿਆਲ ਰੱਖਦੀ ਹੈ। ਤਿਉ ਗਿਆਨੀ ਨਾਮ ਕਮਾਵੇ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਗਿਆਨੀ ਗਿਆਨਵਾਨ ਪੁਰਸ਼ ਆਤਮਿਕ ਜੀਵਨ ਦਾ ਸੂਝ ਵਾਲਾ ਰਸਤਾ ਅਪਣਾਉਂਦੇ ਨੇ। ਉਹ ਕੀ ਹੈ? ਉਹ ਹਰੀ ਦਾ, ਵਾਹਿਗੁਰੂ ਦਾ ਨਾਮ। ਜਿਵੇਂ ਆਤਮਿਕ ਜੀਵਨ ਦੀ ਸੂਝ ਵਾਲਾ ਮਨੁੱਖ ਨਾਮ ਸਿਮਰਨ ਦੀ ਕਮਾਈ ਕਰਦਾ ਹੈ। ਹੁਣ ਗਿਆਨੀ ਉਹ ਨਹੀਂ ਕਿਹੜਾ ਦੁਨੀਆ ਦਾ ਗਿਆਨ ਇਕੱਠਾ ਕਰ ਲਿਆ, ਜਿਹੜਾ ਨਾਮ ਦਾ ਗਿਆਨ ਇਕੱਠਾ ਕਰਦਾ ਹੈ। ਤਿਉ ਗਿਆਨੀ ਜਿਵੇਂ ਮਾਤਾ ਬਾਲਕ ਨਾਲ ਲਿਪਟੀ ਰਹਿੰਦੀ ਹੈ, ਤਿਉ ਗਿਆਨਵਾਨ ਪੁਰਸ਼, ਤਿਉ ਗਿਆਨੀ ਨਾਮ ਕਮਾਵੇ। ਇਸੇ ਤਰ੍ਹਾਂ ਨਾਮ ਨੂੰ, ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਨੂੰ ਗਿਆਨਵਾਨ ਪੁਰਸ਼ ਨਾਮ ਕਮਾਉਂਦਾ ਹੈ। ਗੁਰ ਪੂਰੇ ਤੇ ਪਾਵੈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਤੇ ਤੋਂ ਪਾਸੋਂ, ਭਾਵ ਗੁਰੂ ਦੇ ਪਾਸੋਂ, ਗੁਰ ਪੂਰੇ ਤੇ ਪਾਵੈ, ਗੁਰੂ ਤੋਂ ਪਾਉਂਦਾ ਹੈ। ਕੀ ਪਾਉਂਦਾ ਹੈ? ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਹਾਸਲ ਕਰਦਾ ਆਪਣੇ ਗੁਰੂ ਤੋਂ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਹੈ, ਗਿਆਨਵਾਨ ਹੈ, ਇਹ ਦਾਤ ਪੂਰੇ ਗੁਰੂ ਤੋਂ ਹਾਸਲ ਕਰਦਾ ਹੈ। ਜਿਸ ਗੁਰੂ ਤੋਂ ਹਾਸਲ ਕੀਤੀ ਹੈ ਉਹ ਪੂਰਾ ਹੋਣਾ ਚਾਹੀਦਾ ਹੈ, ਤੇ ਜਦੋਂ ਪੂਰਾ ਗੁਰੂ ਇਹਨੂੰ ਮਿਲ ਜਾਵੇ ਤਾਂ ਆਨੰਦ ਵੱਧ ਜਾਂਦਾ ਹੈ, ਜੀਵਨ ਸਫਲ ਹੋ ਜਾਂਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਪੂਰਨ ਗੁਰੂ ਦੇ ਲੜ ਲੱਗ ਕੇ ਗੁਰ ਪੂਰੇ ਤੇ ਪਾਵੈ। ਵਾਹਿਗੁਰੂ ਪਰਮੇਸ਼ਰ ਤੋਂ, ਪੂਰੇ ਗੁਰੂ ਤੋਂ ਦਾਤ ਪਾਈ ਕੀ ਜਨ ਨਾਨਕ ਨਾਮ ਧਿਆਵੈ। ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇ ਪੰਜਵੇਂ ਸਰੂਪ ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਕਹਿੰਦੇ ਨੇ, ਹੇ ਨਾਨਕ, ਹੇ ਦਾਸ ਨਾਨਕ, ਹੇ ਵਾਹਿਗੁਰੂ, ਹੇ ਦਾਸ ਨਾਨਕ, ਉਹੀ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਬੰਦਗੀ ਕਰਦਾ ਹੈ, ਜਿਹਨੇ ਪੂਰੇ ਗੁਰੂ ਤੋਂ ਨਾਮ ਲੈ ਲਿਆ, ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਸਿਮਰਨ ਕਰਦਾ ਰਹਿੰਦਾ ਹੈ, ਉਹ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਉਹ ਇਨਸਾਨ ਜਿਹਨੂੰ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਜਨ ਨਾਨਕ ਨਾਮ ਧਿਆਵੈ, ਉਹ ਵਾਹਿਗੁਰੂ ਦੇ ਨਾਮ ਨੂੰ ਧਿਆਉਂਦਾ ਰਹਿੰਦਾ, ਸਿਮਰਨ ਕਰਦਾ ਰਹਿੰਦਾ, ਪਰਵਾਹ ਨਹੀਂ ਕਰਦਾ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨਾਮੀ ਨਾਮ ਦੇ ਵਿੱਚ ਭੇਦ ਰਹਿੰਦਾ ਹੈ।
ਸੋ ਇਸ ਕਰਕੇ ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਨਾਮ ਦੀ ਦਾਤ ਸਤਿਗੁਰੂ ਜੀ ਝੋਲੀ ਵਿੱਚ ਪਾਉਣ। ਗੁਰਦੇਵ ਪਾਤਸ਼ਾਹ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ। ਮੇਨ ਪਵਿੱਤਰ ਦਿਨ ਭਾਈ ਬਹਿਲੋ ਜੀ, ਜਿਨ੍ਹਾਂ ਨੇ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ, ਗੁਰੂ ਰਾਮਦਾਸ ਤੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਹਰਮੰਦਰ ਸਾਹਿਬ ਦੇ ਵਾਸਤੇ ਬਹੁਤ ਵੱਡੀ ਘਾਲ ਕਮਾਈ ਕੀਤੀ। ਪਹਿਲਾਂ ਤਾਂ ਸਰੋਵਰ ਨੂੰ ਪਟਾਉਣ ਦੀ ਸੇਵਾ, ਫਿਰ ਗੁਰਮੁਖ ਪਿਆਰਿਓ ਹਰਮੰਦਰ ਸਾਹਿਬ ਨੂੰ ਪੱਕਾ ਕਰਨ ਦੀ ਇੱਟਾਂ ਦੀ ਸੇਵਾ ਆਵਾ ਪਾਇਆ ਭਾਈ ਬਹਿਲੋ ਜੀ ਨੇ, ਜੋ ਕਿ ਭਾਈ ਆਵੇ ਦੇ ਵਿੱਚ ਪੱਕੀਆਂ ਇੱਟਾਂ ਭਾਈ ਬਹਿਲੋ ਦੀਆਂ ਹਰਮੰਦਰ ਸਾਹਿਬ ਦੇ ਵਿੱਚ ਲੱਗੀਆਂ। ਸਤਿਗੁਰਾਂ ਦੀ ਹਜ਼ੂਰੀ ਵਿੱਚ ਆਗਿਆ ਮੰਨ ਕੇ ਭਾਈ ਬਹਿਲੋ ਜੀ ਨੇ ਬਹੁਤ ਕਠਿਨ ਕਮਾਈ ਸੇਵਾ ਕੀਤੀ ਤੇ ਗੁਰਮੁਖ ਪਿਆਰੇ ਉਹਨਾਂ ਮਹਾਨ ਗੁਰਮੁਖ ਪਿਆਰਿਆਂ ਦੇ ਗੁਰੂ ਦੇ ਸਿੱਖਾਂ ਦੇ ਦਿਨ ਚੱਲ ਰਹੇ ਨੇ। ਸਤਿਗੁਰੂ ਮਹਾਰਾਜ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਉਹਨਾਂ ਮਹਾਨ ਪਿਆਰੇ ਗੁਰਸਿੱਖਾਂ ਦੇ ਦਿਨ ਮਨਾਉਣ ਦਾ ਸਤਿਗੁਰੂ ਜੀ ਬਲ ਬਖਸ਼ਿਸ਼ ਕਰਨ। ਸੋ ਸਾਰਿਆਂ ਨੂੰ ਸਮਰੱਥਾ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀਆਂ ਲਾਈਨਾਂ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। Waheguru ji ਕਾ ਖਾਲਸਾ, Waheguru ji ਕੀ ਫਤਿਹ।